ਬੀਤੇ ਦਿਨ ਰਣਜੋਤ ਸਿੰਘ ਨਾਮਕ ਨੌਜਵਾਨ ਦੀ ਮੌਤ ਹੋ ਜਾਂਦੀ ਹੈ ਤੇ ਉਸ ਦੇ ਪਰਿਵਾਰਕ ਮੈਂਬਰ ਆਪਣੇ ਰਿਸ਼ਤੇਦਾਰਾਂ ਨੂੰ ਫੋਨ ਕਰਕੇ ਇਤਲਾਹ ਕਰਦੇ ਨੇ ਕਿ ਰਣਜੋਤ ਸਿੰਘ ਦੀ ਦਿਲ ਦਾ ਦੌਰਾ ਪੈਣ ਕਰਕੇ ਮੌਤ ਹੋ ਗਈ ਹੈ। ਪਰ ਜਦੋਂ ਅੱਜ ਰਣਜੋਤ ਸਿੰਘ ਦਾ ਸੰਸਕਾਰ ਕਰਨ ਦਾ ਸਮਾਂ ਆਇਆ ਤਾਂ ਰਿਸ਼ਤੇਦਾਰਾਂ ਨੇ ਵੇਖਿਆ ਕਿ ਰਣਜੋਤ ਸਿੰਘ ਦੇ ਗਲੇ ਤੇ ਕੁਝ ਨਿਸ਼ਾਨ ਨੇ, ਜਿਸ ਤੇ ਰਿਸ਼ਤੇਦਾਰਾਂ ਨੂੰ ਸ਼ੱਕ ਹੋਇਆ ਤੇ ਉਹਨਾਂ ਨੂੰ ਤੁਰੰਤ ਪੁਲਿਸ ਨੂੰ ਇਤਲਾਹ ਕੀਤੀ ਕਿ ਇਹ ਦਿਲ ਦੇ ਦੌਰਾ ਨਹੀਂ ਸਗੋਂ ਕਤਲ ਲੱਗਦਾ ਹੈ। ਮੌਕੇ ਤੇ ਪਹੁੰਚੇ ਡੀਐਸਪੀ ਸਿਟੀ ਸੰਜੀਵ ਕੁਮਾਰ ਨੇ ਜਾਣਕਾਰੀ ਦਿੱਤੀ ਕਿ ਇਤਲਾਹ ਮਿਲੀ ਸੀ ਰਣਜੋਤ ਸਿੰਘ ਨਾਮਕ ਨੌਜਵਾਨ ਦਾ, ਜਿਸ ਦੀ ਉਮਰ 35 ਤੋਂ 40 ਸਾਲ ਹੈ, ਸ਼ਾਦੀਸ਼ੁਦਾ ਹੈ ਔਰ ਇਸ ਦੀ ਮੌਤ ਹੋ ਗਈ ਹੈ। ਮੌਕੇ ਤੇ ਪਹੁੰਚੇ ਮ੍ਰਿਤਕ ਦੇਹ ਨੂੰ ਪੋਸਟਮਾਰਟਮ ਲਈ ਭੇਜ ਦਿੱਤਾ ਗਿਆ ਹੈ। ਜੋ ਵੀ ਰਿਪੋਰਟ ਆਏਗੀ ਉਸ ਦੇ ਬਿਨਾਂ ਤੇ ਕਾਰਵਾਈ ਕੀਤੀ ਜਾਵੇਗੀ। ਮ੍ਰਿਤਕ ਦੀ ਪਤਨੀ ਨੂੰ ਪੁੱਛਗਿੱਛ ਲਈ ਬੁਲਾਇਆ ਹੈ, ਜੋ ਵੀ ਤੱਥ ਆਉਣਗੇ ਉਸ ਤੇ ਬਣਦੀ ਕਾਰਵਾਈ ਕੀਤੀ ਜਾਏਗੀ।
ਮੇਰਾ ਨਾਮ ਹਰਵਿੰਦਰ ਸਿੰਘ ਹੈ ਜੀ। ਇਹ ਮੇਰੇ ਹੈਗਾ ਆ, ਆਪਣੇ ਮਾਮੇ ਦਾ ਬੇਟਾ ਆ ਤੇ ਮੈਂ ਜਲੰਧਰ ਰਹਿੰਦਾ ਤੇ ਕੱਲ ਸਾਨੂੰ ਫੋਨ ਆਇਆ ਕਿ ਇਹਦੀ ਹਾਰਟ ਅਟੈਕ ਨਾਲ ਡੈਥ ਹੋ ਗਈ ਆ ਤੇ ਅਸੀਂ ਆ ਕੇ ਦੇਖਿਆ ਸਾਰੇ ਰਿਸ਼ਤੇਦਾਰਾਂ ਨੇ ਤੇ ਜੋ ਸਾਨੂੰ ਲੱਗਾ ਵੀ ਯਾਰ ਇਹਦੀ ਕੋਈ ਜਾਂ ਘਰ ਦੇ ਵਿੱਚ ਕੋਈ ਪ੍ਰੋਬਲਮ ਹੋਈ ਹੈ ਜਾਂ ਬਾਹਰੋਂ ਬੰਦੇ ਪਏ ਆ ਇਹਨੂੰ, ਤੇ ਇਹਦੇ ਸਾਨੂੰ ਨਾ ਗਲੇ ਦੇ ਉੱਤੇ ਇਹ ਜਿੱਦਾਂ ਕਿਸੇ ਨੇ ਗਲਾ ਘੁੱਟਿਆ ਹੁੰਦਾ ਆ, ਉਹ ਸਾਨੂੰ ਮਤਲਬ ਸ਼ੱਕ ਆ ਵੀ ਇਹਦਾ ਬੰਦੇ ਦਾ ਮਰਡਰ ਹੋਇਆ ਤੇ ਜਿੱਦਾਂ ਰੱਸੇ ਦੇ ਨਿਸ਼ਾਨ ਲੱਗਦੇ ਆ। ਇਸ ਕਰਕੇ ਅਸੀਂ ਹੁਣ ਚਲੋ ਲਿਆਂਦਾ ਆ। ਪਹਿਲਾਂ ਤਾਂ ਇਹ ਸੰਸਕਾਰ ਕਰਨ ਲੱਗੇ ਸੀ, ਪਰ ਸਾਨੂੰ ਲੱਗਾ ਵੀ ਇਸ ਬੰਦੇ ਦਾ ਮਰਡਰ ਹੋਇਆ ਆ ਤੇ ਹੁਣ ਅਸੀਂ ਲਿਆਂਦਾ ਆ, ਪੁਲਿਸ ਨੂੰ ਇਤਲਾਹ ਕੀਤੀ ਆ ਤੇ ਪੁਲਿਸ ਹੁਣ ਆਪਣੀ ਕਾਰਵਾਈ ਕਰ ਰਹੀ ਆ ਤੇ ਹੁਣ ਅਸੀਂ ਪੋਸਟਮਾਰਟਮ ਕਰਾਵਾਂਗੇ ਤੇ ਦੇਖਾਂਗੇ ਵੀ ਇਹ ਕੀ ਹੋਇਆ ਇਹਨੂੰ, ਇਹਦਾ ਕੋਈ ਨੁਕਸਾਨ ਮਤਲਬ ਜੋ ਵੀ ਘਰ ਦਾ ਹੋਇਆ ਜਾਂ। ਇਹਨਾਂ ਦਾ ਨਾਂ ਰਣਜੋਤ ਸਿੰਘ ਸੀ ਜੀ ਤੇ ਉਮਰ ਇਹਨਾਂ ਦੀ 38 ਤੋਂ 40 ਕੁ ਸਾਲ ਹੋਣੀ ਆ ਤੇ ਪਿੰਡ ਔਲਖ ਕਲਾਂ 'ਚ ਰਹਿਣ ਵਾਲੇ ਆ ਇਹ, ਪਿੰਡ ਪਿੱਛੋਂ। ਤੇ ਰੰਜਿਸ਼ ਤਾਂ ਨਹੀਂ ਜੀ ਕੋਈ, ਆਪਾਂ ਨਹੀਂ ਕਹਿ ਸਕਦੇ। ਨਹੀਂ, ਸ਼ੱਕ ਵੀ ਕਿਸੇ ਤੇ ਨਹੀਂ, ਜਦੋਂ ਇਹਨਾਂ ਦਾ ਹੁਣ ਕੋਈ ਘਰੇਲੂ ਮਸਲਾ ਨਾ ਹੋਵੇ। ਹੁਣ ਇਹ ਤਾਂ ਪੋਸਟਮਾਰਟਮ ਦੱਸਾਂਗੇ ਅਸੀਂ, ਹੁਣ ਇਹ ਤਾਂ ਕੋਈ ਅਸੀਂ ਕਹਿ ਨਹੀਂ ਸਕਦੇ ਜੀ। ਹਲੇ 2 ਦਿਨ ਹੋਏ ਆ, ਕਿਸੇ ਨੂੰ ਇਹਨਾਂ ਦੀ ਕੋਈ ਏਡੀ ਜਾਣ ਪਛਾਣ ਵੀ ਇੱਥੇ ਹੈ ਨਹੀਂ ਸੀਗੀ ਤੇ ਸ਼ੱਕ ਨਹੀਂ ਅਸੀਂ ਕਿਸੇ ਤੇ ਕਹਿ ਸਕਦੇ ਜੀ। ਪੁਲਿਸ ਵਾਲਿਆਂ ਤੋਂ ਸਾਨੂੰ ਇਹੀ ਮੰਗ ਆ ਵੀ ਆਪਣਾ ਇਹਨਾਂ ਦਾ ਸਾਨੂੰ ਪਤਾ ਤਾਂ ਲੱਗੇ ਵੀ ਬੰਦੇ ਨੂੰ ਹੋਇਆ ਕੀ ਆ, ਹੈਂ ਕਿ ਉਹ ਹੁਣ ਘਰ ਦੇ ਕਹੀ ਜਾਂਦੇ ਇਹਨੂੰ ਅਟੈਕ ਹੋ ਗਿਆ ਆ ਤੇ ਹੁਣ ਅਸੀਂ ਇਹ ਦੇਖਦੇ ਵੀ ਆ ਜਿਹੜੇ ਨਿਸ਼ਾਨ ਨਿਸ਼ੂਨ ਜੇ ਲੱਗੇ ਆ ਜਾਂ ਉਹਦੇ ਗਲੇ 'ਚ ਆ, ਸਾਨੂੰ ਲੱਗਦਾ ਵੀ ਰੱਸੀ ਨਾਲ ਗਲਾ ਘੁੱਟਿਆ ਗਿਆ ਆ ਤੇ ਹੁਣ ਅਸੀਂ ਇਹੀ ਚਾਹੁੰਦੇ ਹਾਂ ਇਨਸਾਫ ਵੀ ਸਾਨੂੰ ਪਤਾ ਲੱਗੇ ਕੀ ਹੋਇਆ।
ਬਾਈ ਚਾਂਸ ਪੁਲਿਸ ਕਾਰਵਾਈ ਨਹੀਂ ਕਰਦੀ?
ਹੈਂ? ਕਿਹੜੀ? ਨਹੀਂ, ਇੱਥੇ ਫਿਰ ਅਸੀਂ ਕਰਾਵਾਂਗੇ, ਪੂਰੀ ਕਰਾਂਗੇ ਜੋ ਵੀ ਸੰਘਰਸ਼ ਹੈਗੀ ਆ।
ਜਿੰਨੇ ਤੱਕ ਕਾਰਵਾਈ ਨਹੀਂ ਹੁੰਦੀ, ਮੰਨ ਲਓ ਕਤਲ ਕੀਤਾ ਜਦੋਂ ਤਫਤੀਸ਼ ਕਰਨ ਤੋਂ ਬਾਅਦ,
ਨਹੀਂ, ਕਤਲ ਅਸੀਂ ਕਿਸੇ ਦੇ ਸ਼ੱਕ ਥੋੜੀ, ਸ਼ੱਕ ਨਹੀਂ।
ਤਫਤੀਸ਼ ਤੋਂ ਬਾਅਦ ਕਰ ਰਹੇ, ਤਫਤੀਸ਼ ਤੋਂ ਬਾਅਦ ਜੇ ਤੁਹਾਨੂੰ ਪਤਾ ਲੱਗਦਾ ਕਿ ਉਸ ਦਾ ਕਤਲ ਕੀਤਾ, ਹੈਨਾ, ਤੇ ਉਨੀ ਦੇਰ ਤੱਕ ਜੇ ਉਹ ਬੰਦੇ ਅਰੈਸਟ ਨਹੀਂ ਹੁੰਦੇ ਤੇ ਸੰਸਕਾਰ ਕਰੋਗੇ ਜਾਂ
ਹਾਂ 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 ਨਹੀਂ, ਜਿੰਨਾ ਚਿਰ ਅਰੈਸਟ ਨਹੀਂ ਹੁੰਦੇ ਅਸੀਂ ਤਾਂ ਫਿਰ ਇੱਦਾਂ ਹੀ ਰੱਖਾਂਗੇ।
ਨਹੀਂ, ਜਿੰਨਾ ਚਿਰ ਅਰੈਸਟ ਨਹੀਂ ਹੁੰਦੇ ਉਹਨਾਂ ਚਿਰ।
ਸੰਸਕਾਰ ਨਹੀਂ ਕਰੋਗੇ?
ਹਾਂ, ਨਹੀਂ ਕਰਾਂਗੇ।
ਇਹ ਕਰੀਬ 4 ਵਜੇ ਦੇ ਕਰੀਬ ਪਿੰਡ ਔਲਖਾਂ ਤੋਂ ਉਹਨਾਂ ਦੇ ਸਰਪੰਚ ਦਾ ਫੋਨ ਆਇਆ ਜੀ ਮੈਨੂੰ ਕਿ ਉਹਨਾਂ ਦੇ ਪਿੰਡ ਦਾ ਇੱਕ ਰਣਜੋਤ ਸਿੰਘ ਹੈ, ਸਨ of Channan Singh, ਕਰੀਬ 39-40 ਸਾਲ ਦੀ ਉਮਰ ਹੈ ਇਹਦੀ। ਇਹ ਇੱਥੇ ਅਰਬਨ ਸਟੇਟ ਦੇ ਇਲਾਕੇ ਦੇ ਵਿੱਚ 160 ਫੁੱਟੀ ਰੋਡ 'ਤੇ ਹੁਣੇ ਨਵਾਂ ਸ਼ਿਫਟ ਹੋਇਆ ਅਤੇ ਉਹਦੀ ਡੈਥ ਹੋਈ ਹੈ। ਅਤੇ ਉਹਦੀ ਜਦੋਂ ਲਾਸ਼ ਇੱਥੇ ਲੈ ਕੇ ਆਏ ਨੇ, ਉਹਦਾ ਸੰਸਕਾਰ ਕਰਨਾ ਚਾਹ ਰਹੇ ਨੇ। ਕੱਲ੍ਹ ਦੀ ਡੈਥ ਹੋਈ ਹੈ ਅਤੇ ਸਾਨੂੰ ਕੋਈ ਮਾਮਲਾ ਥੋੜ੍ਹਾ ਸ਼ੱਕੀ ਲੱਗਦਾ ਕਿ ਉਹਦੀ ਡੈਥ ਦੇ ਨਾ ਉਹਦੇ ਬੋਡੀ 'ਤੇ ਕੁਛ ਇੰਜਰੀਜ਼ ਹੈਗੀਆਂ, ਜਿੱਦਾਂ ਪੈਰਾਂ 'ਤੇ ਰਗੜਾਂ ਦੇ ਨਿਸ਼ਾਨ ਜਾਂ ਗਲੇ 'ਤੇ ਹੈਗਾ। ਅਤੇ ਅਸੀਂ ਇਹਦਾ ਪੋਸਟਮਾਰਟਮ ਕਰਾ ਕੇ ਅਤੇ ਸਹੀ ਇਹਦੇ ਤਹਿ ਤੱਕ ਪਹੁੰਚਣਾ ਚਾਹੁੰਦੇ ਹਾਂ। ਫਿਰ ਅਸੀਂ ਆਪਣੇ ਚੌਂਕੀ ਇੰਚਾਰਜ ਉੱਥੇ ਗਏ ਨੇ ਔਲਖਾਂ ਤੋਂ ਅਤੇ ਫਿਰ ਉਹ ਡੈੱਡ ਬੋਡੀ ਲੈ ਕੇ ਆਏ ਇੱਥੇ। ਇੱਥੇ ਹੋਸਪਿਟਲ ਅਸੀਂ ਸ਼ਿਫਟ ਕਰ ਦਿੱਤੀ ਹੈ ਅਤੇ ਇਹਨਾਂ ਦੇ ਹੁਣ ਬਿਆਨ ਲੈਂਦੇ ਹਾਂ ਅਤੇ ਫਿਰ ਉਹਦੇ ਬਾਅਦ 'ਚ ਦੇਖਦੇ ਹਾਂ ਕਿ ਕੀ ਕਾਰਵਾਈ ਕਰਨੀ ਹੈ।
ਸਰ, ਕੀ ਨਾਮ ਕੀ ਹੈ, ਉਮਰ ਕਿੰਨੀ ਹੈ, ਮੈਰਿਡ ਹੈ ਕਿ ਅਨਮੈਰਿਡ ਹੈ?
ਨਹੀਂ, ਮੈਰਿਡ ਆ, ਇਹਦਾ ਦੋ ਬੇਟੀਆਂ ਨੇ, ਇੱਕ 14 ਸਾਲ ਦੀ, ਇੱਕ 11 ਸਾਲ ਦੀ, ਅਤੇ ਆਪਣਾ 39-40 ਕੁ ਸਾਲ ਦੀ ਉਮਰ ਹੈਗੀ ਇਹਦੀ। ਹਾਂਜੀ।
ਤੇ ਸਰ, ਇਹ ਪਰਿਵਾਰ ਵਾਲਾ ਦਾ ਇਹ ਕਹਿਣਾ ਕਿ ਸਾਨੂੰ ਲੱਗਦਾ ਕਿ ਕਤਲ ਆ। ਕਹਿੰਦੇ ਆ ਕਿ ਉਨੀ ਦੇਰ ਤੱਕ ਆਪਾਂ ਡੈੱਡ ਬੋਡੀ ਦੇ ਸੰਸਕਾਰ ਨਹੀਂ ਕਰਾਂਗੇ, ਹੋ ਸਕਦਾ ਕਿ ਥਾਣੇ ਦੇ ਅੱਗੇ ਆ ਕੇ ਧਰਨਾ ਵੀ ਲਾਵਾਂਗੇ ਜਿੰਦੇ ਤੱਕ ਜਿਹੜੇ ਬੰਦੇ ਨੇ ਸਾਡੇ ਅੱਖੇ ਸਾਹਮਣੇ ਅਰੈਸਟ ਨਹੀਂ ਹੁੰਦੇ।
ਚਲੋ, ਮੇਰੇ ਤੱਕ ਤੇ ਕੋਈ ਇਹੋ ਜਿਹੀ ਕੋਈ ਗੱਲ ਸਾਹਮਣੇ ਨਹੀਂ ਆਈ ਅਤੇ ਅਸੀਂ ਜਦੋਂ ਉਹਨਾਂ ਦਾ ਫੋਨ ਆਇਆ ਉਸੇ ਵੇਲੇ ਅਸੀਂ ਬੰਦੇ ਭੇਜ ਦਿੱਤੇ ਨੇ ਉੱਥੇ ਅਤੇ ਲਾਸ਼ ਲੈ ਆਂਦੀ ਹੈ ਅਤੇ ਹੁਣ ਅੱਗੇ ਕਾਰਵਾਈ ਕਰਦੇ ਹਾਂ ਜੀ।
ਸਰ, ਕੀ ਸ਼ੱਕ ਲੱਗਦਾ ਜੀ ਅੰਦਰ ਦੋ ਲੇਡੀਜ਼ ਸੀਗੀਆਂ?
ਨਹੀਂ, ਉਹਦੀ ਵਾਈਫ ਹੈ, ਵਾਈਫ ਆਈ ਹੈ, ਉਹਦੀ ਵਾਈਫ ਤੋਂ ਪੁੱਛਗਿੱਛ ਕਰ ਲਾਂਗੇ ਕਿ ਕੀ ਹਾਲਾਤ ਕੀ ਸਨ, ਕਿਉਂਕਿ ਸਭ ਤੋਂ ਪਹਿਲੇ ਉਹਨੇ ਡੈੱਡ ਬੋਡੀ ਵੇਖੀ ਸੀ।